ਮੈਨੂੰ ਮਾਫ ਕਰ ਦਿਓ।
ਨਾਲੇ ਤੈਨੂੰ ਮਾਫੀ ਐਡੀ ਛੇਤੀ ਨਹੀਂ ਮਿਲਦੀ ਹੈਗੀ। ਹੁਣ ਤਾਂ ਮੈਨੂੰ ਮੇਰੀ ਭੈਣ ਦਿਸ ਰਹੀ ਹੈ। ਅਸੀਂ ਘਰੇ ਜਾ ਕੇ ਸੋਚਾਂਗੇ ਵੀ ਤੇਰਾ ਕੀ ਕਰਨਾ ਹੈ। ਜਾ ਤੂੰ।
ਉਹਦੇ ਨਾਲ ਲੜ ਕੇ ਆ ਗਈ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਬੇਕਰਤੂਤੀਏ? ਨਹੀਂ, ਇਹੋ ਜਿਹੇ ਰੱਬ ਵਰਗੇ ਬੰਦੇ ਨਾਲ ਤੂੰ ਲੜ ਕੇ ਆ ਗਈ ਕਹਿੰਦੀ ਐ।
ਬੇਬੇ, ਇਹਦੇ ਲਈ ਨਾ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਗਏ। ਨਹੀਂ, ਬਹੁਤ ਹੋ ਗਿਆ, ਪਹਿਲਾਂ ਹੀ ਬਹੁਤ ਹੋ ਗਿਆ। ਬਸ ਬਖਸ਼ ਦੇ ਹੁਣ ਉਹਨੂੰ, ਉਹਨੂੰ ਆਪਣੀ ਜ਼ਿੰਦਗੀ ਜਿਉਣ ਲੈਣ ਦੇ।
ਚਲ ਠੀਕ ਹੈ ਜੀ, ਤੁਸੀਂ ਜੇ ਨਹੀਂ ਰੱਖਣਾ ਤਾਂ ਮੈਂ ਭੱਗ ਜਾਨੀ ਇੱਥੋਂ।
ਜਾ, ਮੈਂ ਨਹੀਂ ਰੱਖਣਾ ਤੈਨੂੰ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੇਬੇ, ਚੱਲ ਚੱਲੀਏ।
ਐਂ ਕਿਵੇਂ ਚੱਲੀਏ? ਤੈਂ ਇੱਥੇ ਹੀ ਰਹਿਣਾ ਹੂੰ ਇਸੇ ਘਰ 'ਚ।
ਬੇਬੇ, ਮੈਂ ਇੱਥੇ ਕਿਵੇਂ ਰਵਾਂ? ਮੈਨੂੰ ਇਹਨਾਂ ਨੇ ਕਹਿਤਾ ਵੀ ਭੱਗ ਜਾ ਇੱਥੋਂ।
ਦੇਖ ਮੰਗੇ ਪੁੱਤ, ਮੈਂ ਤੇਰੇ ਮੂਹਰੇ ਫੇਰ ਅਰਜ਼ ਕਰਦੀ ਆ, ਮੇਰੀ ਧੀ ਨੂੰ ਇਸੇ ਘਰ ਵਿੱਚ ਹੀ ਰਹਿਣ ਦੇ, ਰੱਖ ਲੈ।
ਨਹੀਂ ਬੇਬੇ, ਮੈਂ ਨਹੀਂ ਰੱਖਣਾ ਹੈਗਾ ਇਹਨੂੰ। ਤੂੰ ਇਹਨੂੰ ਲੈ ਜਾ, ਆਪਦੇ ਘਰੇ ਲੈ ਜਾ।
ਦੇਖ ਪੁੱਤ ਮੰਗੇ, ਜੇ ਤਾਂ ਇਹਨੂੰ ਨਹੀਂ ਰੱਖਣਾ ਨਾ, ਪਰ ਤੂੰ ਮੇਰੀ ਇੱਕ ਗੱਲ ਮੰਨ ਲੈ, ਜਿੰਨਾ ਚਿਰ ਨੇਹਾ ਆਪਦੇ ਬੱਚੇ ਨੂੰ ਜਨਮ ਨਹੀਂ ਨਾ ਦਿੰਦੀ, ਓਨਾ ਚਿਰ ਮੇਰੀ ਧੀ ਇਸੇ ਘਰ 'ਚ ਰਹੂਗੀ, ਨੇਹਾ ਦੀ ਦੇਖਭਾਲ ਕਰੂਗੀ। ਉਸ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਉਸ ਤੋਂ ਬਾਅਦ ਮੈਂ ਆਪੇ ਲੈ ਜਾਊਂ ਇਹਨੂੰ।
ਬੇਬੇ, ਮੈਂ ਤੇਰੇ ਕਹਿਣ ਤੇ ਇਹਨੂੰ ਰੱਖ ਤਾਂ ਲੈਣਾ, ਪਰ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੈਗਾ?
ਹਾਂ ਮੰਗੇ, ਤੇਰੀਆਂ ਜੁੱਤੀਆਂ ਮੇਰਾ ਸਿਰ, ਇਸ ਬੁੜੀ ਮਾਂ ਦਾ ਤੇਰੇ ਨਾਲ ਵਾਅਦਾ ਰਿਹਾ, ਇਹਨੂੰ ਬਣਦੀ ਸਜ਼ਾ ਮੈਂ ਆਪ ਦਵਾਉਂਗੀ।
ਚਲ ਠੀਕ ਹੈ ਬੇਬੇ, ਤੇਰੇ ਕਹਿਣ ਤੇ ਮੈਂ ਰੱਖ ਲੈਣਾ ਗਾ, ਪਰ ਮੈਂ ਇਹੋ ਜਿਹੀ ਗੱਲ ਬਰਦਾਸ਼ਤ ਨਹੀਂ ਕਰਨੀ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ।
ਠੀਕ ਹੈ ਪੁੱਤ।
ਚਲ ਕੋਈ ਨਹੀਂ ਵੀਰੇ, ਜਿਹੜਾ ਕੁਝ ਹੋ ਗਿਆ ਤੁਸੀਂ ਭੁੱਲ ਜਾਓ। ਕੋਈ ਨਹੀਂ, ਮੈਂ ਤਾਂ ਭਾਬੀ ਨੂੰ ਕਦੇ ਬੇਗਾਨਾ ਨਾ ਪਹਿਲਾਂ ਸਮਝਿਆ ਤੇ ਨਾ ਹੀ ਮੈਂ ਹੁਣ ਸਮਝੂੰਗੀ।
ਉਹ ਭੈਣੇ, ਕਿਵੇਂ ਭੁੱਲ ਜਾ? ਇਹਨੇ ਝੂਠ ਬੋਲਿਆ ਸੀਗਾ ਵੀ ਮੈਂ ਮਾਂ ਬਣਨ ਵਾਲੀ ਐ। ਸਾਰੇ ਕੰਮ ਦੇ ਬਹਾਨੇ ਲਾਉਂਦੀ ਰਹੀ ਐ ਇਹ।
ਨਾ ਤੈਨੂੰ ਕੰਮ ਮੈਂ ਇਸ ਲਈ ਸਿਖਾਇਆ ਸੀ ਵੀ ਤੂੰ ਗਾਹਾਂ ਬਗਾਨੇ ਘਰੇ ਜਾ ਕੇ, ਆਪਦੇ ਘਰੇ ਜਾ ਕੇ ਕੰਮ ਨਾ ਕਰੇ।
ਬੇਬੇ, ਹੁਣ ਮੈਂ ਕੀ ਕਰਾਂ? ਮੈਨੂੰ ਸਭ ਮੇਰੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ।
ਕਰੇ ਕੀ ਤੂੰ? ਖੂਹ ਚ ਮਾਰ ਛਾਲ, ਜਿਹੜੇ ਸਾਰਾ ਦਿਨ ਮੈਨੂੰ ਲਾਂਭੇ ਦਵਾਉਣੀ ਐ। ਐਦੂ ਬਾਅਦ ਜੇ ਕੋਈ ਮੈਨੂੰ ਲਾਂਭਾ ਆ ਗਿਆ ਤਾਂ ਹਿਸਾਬ ਲਾ ਲਈ, ਤੈਨੂੰ ਗਲ ਵੱਢ ਕੇ ਤੇਰਾ ਨਾ ਇੱਥੇ ਦੱਬ ਕੇ ਜਾਊਂ, ਤੈਨੂੰ ਲੈ ਕੇ ਨਹੀਂ ਕਿਤੇ ਜਾਂਦੀ ਮੈਂ।
ਬੇਬੇ, ਤੈਨੂੰ ਕੋਈ ਲਾਂਭਾ ਨਹੀਂ ਆਉਂਦਾ ਮੇਰਾ।
ਭਾਬੀ, ਨਾਲੇ ਕੰਮ ਤਾਂ ਨਾ ਬੰਦੇ ਦੇ ਕਰਮ ਹੁੰਦੇ ਨੇਗੇ, ਕੰਮ ਤੋਂ ਤਾਂ ਵੈਸੇ ਹੀ ਨਹੀਂ ਟਲਣਾ ਚਾਹੀਦਾ।
ਚੰਗਾ ਧੀਏ, ਤੂੰ ਆਪਦਾ ਧਿਆਨ ਰੱਖੀ।
ਹਾਂਜੀ।
ਠੀਕ ਹੈ?
ਕੋਈ ਨਹੀਂ।
ਹੁਣ ਮੈਂ ਜਾਨੀ ਆ।
ਲੈ ਦੱਸ, ਚਾਹ ਤਾਂ ਪੀ ਕੇ ਜਾਓ ਤੁਸੀਂ। ਮੰਗੇ ਵੀਰੇ, ਚਾਹ ਬਣਾ ਦਿਓ।
ਨਹੀਂ ਪੁੱਤ, ਚਾਹ ਮੈਂ ਪੀਣੀ ਨਹੀਂ, ਨਾਲੇ ਮੈਂ ਲੇਟ ਹੁੰਨੀ ਆ, ਨਾਲੇ ਇਹਨੂੰ ਵੀ ਤਾਂ ਪਤਾ ਲੱਗੇ ਨਾ ਵੀ ਮੇਰੀ ਮਾਂ ਘਰੋਂ ਭੁੱਖੀ ਗਈ ਹੈ ਮੇਰੀ ਕਾਰਨ।
ਚੱਲ ਕੋਈ ਨਹੀਂ ਮਾਸੀ ਜੀ, ਭਾਬੀ ਨੂੰ ਜਿੰਨੀ ਕੁ ਅਕਲ ਸੀ ਭਾਬੀ ਨੇ ਵਰਤ ਲਈ, ਪਰ ਤੁਸੀਂ ਮੈਨੂੰ ਆਪਦੀ ਧੀ ਸਮਝ ਕੇ ਚਾਹ ਪੀ ਜਾਂਦੇ ਤਾਂ ਵਧੀਆ ਸੀ।
ਕੋਈ ਨਹੀਂ ਧੀਏ, ਮੈਂ ਫੇਰ ਆਉਂਗੀ, ਮੈਂ ਚਾਹ ਜ਼ਰੂਰ ਪੀ ਕੇ ਜਾਊਂਗੀ। ਤੂੰ ਤਾਂ ਮੇਰੀ ਸਿਆਣੀ ਧੀ ਹੈਗੀ।
ਠੀਕ ਹੈ ਬੇਬੇ, ਕੋਈ ਨਹੀਂ।
ਹਾਂ, ਤੇ ਇੰਨਾ ਕਿ ਮੇਰੀ ਗੱਲ ਮੰਨੀ ਧੀ ਬਣ ਕੇ, ਆਪਦੀ ਸਿਹਤ ਦਾ ਧਿਆਨ ਰੱਖੀ, ਸਭ ਕੁਝ ਠੀਕ ਹੋ ਜਾਊਗਾ।
ਹਾਂਜੀ।
ਠੀਕ ਹੈ?
ਹਾਂਜੀ।
ਮੈਂ ਫੇਰ ਮਾਰੂੰਗੀ ਗੇੜਾ।
ਠੀਕ ਹੈ।
ਸੀਰਤ, ਮੈਂ ਤੈਨੂੰ ਨੇਹਾ ਕਰਕੇ ਰੱਖ ਰੱਖਿਆ, ਠੀਕ ਹੈ? ਇਹ ਗੱਲ ਦਾ ਧਿਆਨ ਰੱਖੀ।
ਠੀਕ ਹੈ ਜੀ। ਨੇਹਾ, ਤੂੰ ਮੈਨੂੰ ਮਾਫ ਕਰਤਾ ਨਾ?
ਹਾਂ ਭਾਬੀ, ਚੱਲ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਕਰ ਗਿਆ।
ਮੈਂ ਨਾ ਸਾਰਾ ਕੰਮ ਕਰ ਲਿਆ ਕਰੂੰ, ਤੂੰ ਕੋਈ ਕੰਮ ਨੂੰ ਹੱਥ ਨਹੀਂ ਲਾਉਣਾ, ਸੁਣ ਗਿਆ ਨਾ?
ਕੋਈ ਨਹੀਂ ਭਾਬੀ, ਜੇ ਇਹ ਗੱਲ ਤੂੰ ਭਾਬੀ ਪਹਿਲਾਂ ਸਮਝ ਗਈ ਹੁੰਦੀ ਨਾ ਤਾਂ ਆਹ ਦਿਨ ਨਾ ਆਉਂਦੇ, ਇਹੋ ਜਿਹੀ ਨੌਬਤ ਹੀ ਨਹੀਂ ਆਉਣੀ ਸੀ।
ਨੇਹਾ, ਹੁਣ ਛੱਡ ਦੇ ਨਾ ਇਹ ਗੱਲਾਂ, ਕਿਉਂ ਬਾਰ-ਬਾਰ ਇਹੀ ਗੱਲ ਉਹ ਕਰੀ ਜਾਂਦੀ ਆ?
ਚੱਲ ਕੋਈ ਨਹੀਂ ਭਾਬੀ, ਮੈਂ ਅੰਦਰ ਜਾਣੀ ਹੈਗੀ।
ਕੁਛ ਖਾਣਾ ਹੈ?
ਨਹੀਂ ਨਹੀਂ ਭਾਬੀ, ਬਸ।
ਬੇਬੇ।
ਹਾਂ ਪੁੱਤ।
ਬੇਬੇ, ਮੈਨੂੰ ਮਾਫ ਕਰ ਦੀ, ਮੈਂ ਨਾ ਤੁਹਾਨੂੰ ਗੁੱਸੇ ਵਿੱਚ ਬਹੁਤ ਕੁਝ ਬੋਲ ਗਿਆ।
ਨਹੀਂ ਪੁੱਤ, ਤੇਰਾ ਕੋਈ ਕਸੂਰ ਨਹੀਂ, ਇਹ ਤਾਂ ਮੇਰੀ ਕੁੱਖ ਹੀ ਮਾੜੀ ਸੀ ਜਿਹੜੀ ਇਹੋ ਜਿਹੀ ਨਿਕਲੀ। ਹੋ ਸਕੇ ਤਾਂ ਮੇਰੀ ਧੀ ਨੂੰ ਮਾਫ ਕਰ ਦੀ ਪੁੱਤ, ਉਹਨੂੰ ਰੱਖ ਲਈ, ਨਹੀਂ ਤਾਂ ਬੁੱਢੀ ਮਾਂ ਤੇਰੀ ਇੱਥੇ ਤੜਫਦੀ ਤੇ ਉਹਦੇ ਫਿਕਰਾਂ 'ਚ ਹੀ ਮਰ ਜੂਗੀ।
ਠੀਕ ਹੈ ਬੇਬੇ।
ਚਲੋ ਠੀਕ ਹੈ ਪੁੱਤ, ਧਿਆਨ ਰੱਖੀ ਨੇਹਾ ਦਾ, ਮੈਂ ਜਾਂਦੀ ਹਾਂ।
ਬੇਬੇ, ਤੇਰਾ ਵੀ ਕੀ ਕਸੂਰ ਹੈ, ਪਰ ਤੇਰੀ ਧੀ ਨੇ ਸਾਡੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ ਹੈਗਾ।
ਨੇਹਾ, ਮੈਨੂੰ ਲੱਗਦਾ ਤੇਰਾ ਵੀਰਾ ਅੰਦਰ ਆ ਗਿਆ। ਚੱਲ ਤੂੰ ਇੱਥੇ ਰੈਸਟ ਕਰ, ਮੈਂ ਜਾ ਕੇ ਆਉਂਦੀ ਉਹਨਾਂ ਕੋਲ।
ਠੀਕ ਹੈ ਭਾਬੀ, ਜਾ।
ਬੈਠੀ ਨਾ ਰਹੀ, ਪੈ ਜੀ।
ਕੋਈ ਨਹੀਂ ਭਾਬੀ, ਤੈਨੂੰ ਮਾਫ ਤਾਂ ਕਰਤਾ, ਪਰ ਪਤਾ ਨਹੀਂ ਕਿਉਂ ਹਲੇ ਵੀ ਡਰ ਜਿਹਾ ਲੱਗੀ ਜਾਂਦਾ ਹੈ, ਕਿਤੇ ਤੂੰ ਕੋਈ ਹੋਰ ਹੀ ਨਾ ਸਾਜ਼ਿਸ਼ ਰਚ ਦੇ। ਮਸਾਂ ਰਿਸ਼ਤੇ ਬਚਾਏ ਨੇ, ਕਿਤੇ ਫੇਰ ਨਾ ਉਹੀ ਮੋੜ ਤੇ ਲਿਆ ਕੇ ਖੜਾ ਕਰ ਦਿਆਂ ਸਾਨੂੰ, ਕਿਤੇ ਭੈਣ ਭਰਾ ਨੂੰ ਫਿਰ ਤੋਂ ਦੂਰ ਹੋਣਾ ਪੈ ਜੇ।
ਤੁਸੀਂ ਆਈ ਆ ਕੇ ਦੇਖ ਕੇ ਜੇ।
ਸੀਰਤ, ਤੂੰ ਇੱਥੇ ਨਾ ਬੈਠ, ਇੱਥੇ ਤੇਰੀ ਜਗ੍ਹਾ ਨਹੀਂ ਹੈਗੀ, ਤੂੰ ਬਾਹਰ ਜਾ।
ਤੁਸੀਂ ਸਾਰੀ ਗਲਤੀ ਮੇਰੇ ਕੱਢਤੀ, ਜੇ ਮੇਰੀ ਜਗ੍ਹਾ ਹੁੰਦੇ ਤੁਸੀਂ ਕੀ ਕਰਦੇ?
ਉਹ ਜਦੋਂ ਉਹ ਪਿਆਰ ਤੇਰੀ ਕਿਸਮਤ ਦੇ ਵਿੱਚ ਹੈ ਨਹੀਂ ਸੀਗਾ, ਜੇ ਹੁੰਦਾ ਨਾ ਤੈਨੂੰ 5 ਸਾਲ ਪਹਿਲਾਂ ਮਿਲ ਜਾਣਾ ਸੀਗਾ।
ਕੱਲੀ ਕਿਸਮਤ ਨਹੀਂ ਗੁਨਾਹਗਾਰ ਹੁੰਦੀ, ਬੰਦਾ ਆਪ ਵੀ ਜ਼ਿੰਮੇਵਾਰ ਹੁੰਦਾ। ਜੇ ਤੁਸੀਂ ਮੇਰੀ ਜਗ੍ਹਾ ਹੁੰਦੇ ਤੁਸੀਂ ਕੀ ਕਰਦੇ? ਤੁਸੀਂ ਕੀ ਹੱਲ ਕਰਦੇ ਇਹ ਗੱਲ ਦਾ?
ਪਰ ਪਿਆਰ ਨੂੰ ਪਾਉਣ ਲਈ ਇੰਨਾ ਵੀ ਨਹੀਂ ਗਿਰਦੇ ਹੁੰਦੇ, ਤੂੰ ਤਾਂ ਜਮੀ ਗਿਰ ਗਈ।
ਮੈਂ ਗੱਲਾਂ ਸਭ ਭੁੱਲ ਗਈ, ਹੁਣ ਤੁਸੀਂ ਵੀ ਭੁੱਲ ਜਾਓ। ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ।
ਉਹ ਯਾਰ ਤੂੰ ਨਾ ਬਾਹਰ ਜਾ, ਮੈਨੂੰ ਇਕੱਲੇ ਨੂੰ ਛੱਡ ਦੇ, ਮੈਂ ਕੋਈ ਗੱਲ ਨਹੀਂ ਕਰਨੀ ਹੈ ਤੇਰੇ ਨਾਲ।
ਤੁਸੀਂ ਐਂ ਕਿਉਂ ਕਰਦੇ ਹੋ ਮੇਰੇ ਨਾਲ?
ਉਹ ਯਾਰ ਮੈਂ ਤੈਨੂੰ ਇੱਕ ਵਾਰ ਕਹਿ ਤਾ ਨਾ, ਤੂੰ ਜਾ ਇੱਥੋਂ। ਮਾਫ ਕਰ ਦੇ, ਮਾਫ ਕਰ ਦੇ, ਹੋਰ ਕੋਈ ਗੱਲ ਹੀ ਨਹੀਂ ਹੈਗੀ। ਪਹਿਲਾਂ ਗਲਤੀ ਕੀਤੀ ਕਿਉਂ ਸੀ?
ਕਿੰਨਾ ਟਾਈਮ ਹੋ ਗਿਆ। ਚਲ ਐਂ ਕਰਦੀ ਹਾਂ, ਪਹਿਲਾਂ ਉੱਠ ਕੇ ਚਾਹ ਹੀ ਬਣਾਉਂਦੀ ਹਾਂ।
ਨੇਹਾ, ਕੀ ਕਰਦੀ ਆ?
ਕੁਛ ਨਹੀਂ ਭਾਬੀ, ਮੈਂ ਤਾਂ ਚਾਹ ਬਣਾ ਰਹੀ ਸੀ।
ਨਾ ਤੂੰ ਕਿਉਂ ਬਣਾਈ ਜਾਂਦੀ ਆ? ਮੈਨੂੰ ਦੱਸ ਦਿੰਦੀ, ਮੈਂ ਬਣਾ ਦਿੰਦੀ ਆ।
ਨਹੀਂ ਕੋਈ ਨਹੀਂ, ਮੈਂ ਬਣਾ ਲੈਂਦੀ ਹਾਂ।
ਨਹੀਂ ਨਹੀਂ, ਮੈਂ ਬਣਾ ਲੂੰ, ਤੂੰ ਚੱਲ ਅੰਦਰ, ਮੈਂ ਲੈ ਕੇ ਆਉਂਦੀ ਤੇਰੇ ਵਾਸਤੇ ਚਾਹ ਬਣਾ ਕੇ।
ਠੀਕ ਆ।
ਲੈ ਨੇਹਾ ਚਾਹ। ਕੀ ਹੋ ਗਿਆ?
ਕੁਛ ਨਹੀਂ ਭਾਬੀ, ਤੂੰ ਚੱਲ ਜਾ, ਮੈਂ ਫਿਰ ਪੀ ਲੂੰਗੀ ਚਾਹ।
ਨੇਹਾ, ਮੈਂ ਮੰਨਿਆ ਤੈਨੂੰ ਮੈਂ ਘਰੋਂ ਕੱਢਿਆ ਸੀ, ਤੇਰੇ ਤੇ ਜ਼ੁਲਮ ਕੀਤੇ ਸੀ, ਪਰ ਮੈਂ ਇੰਨੀ ਵੀ ਬੇਗੈਰਤ ਨਹੀਂ ਕਿ ਤੈਨੂੰ ਚਾਹ 'ਚ ਕੁਝ ਪਾ ਕੇ ਦਊਂਗੀ।
ਭਾਬੀ, ਅੱਜ ਕੱਲ੍ਹ ਕਿਹਤੇ ਭਰੋਸਾ ਕੀਤਾ ਜਾ ਸਕਦਾ ਹੈ? ਨਾਲੇ ਭਾਬੀ, ਤੈਨੂੰ ਮਾਫ ਕਰ ਕਿਵੇਂ ਦੇਵਾਂ ਮੈਂ? ਬੰਦੇ ਨੇ ਇੱਕ ਅੱਧੀ ਗਲਤੀ ਕੀਤੀ ਹੋਵੇ, ਮਾਫ ਵੀ ਕੀਤਾ ਜਾ ਸਕਦਾ ਹੈ। ਤੂੰ ਤਾਂ ਮੇਰਾ ਘਰ ਹੀ ਪੱਟ ਕੇ ਰੱਖਤਾ। ਤੇਰੇ ਤੇ ਹੁਣ ਮੈਂ ਵਿਸ਼ਵਾਸ ਨਹੀਂ ਕਰ ਸਕਦੀ ਕਦੇ ਵੀ।
ਗੱਲ ਸੁਣਿਓ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਨੇਹਾ ਵਾਸਤੇ ਕੋਈ ਫਰੂਟ ਵਗੈਰਾ ਲੈ ਆਈਓ, ਤੇ ਨਾਲੇ ਅੱਜ ਸਬਜ਼ੀ ਕੀ ਬਣਾਉਣੀ ਆ? ਕੀ ਹੋ ਗਿਆ? ਤੁਸੀਂ ਹੁਣ ਵੀ ਗੁੱਸਾ ਕਰੀ ਬੈਠੇ ਹੋ? ਕੁਛ ਤਾਂ ਬੋਲੋ। ਦੇਖੀ, ਤੁਸੀਂ ਤਾਂ ਚੁੱਪ ਚੁੱਪ ਰਹਿੰਦੇ, ਜਮਾ ਹੀ ਨਹੀਂ ਬੋਲਦੇ ਮੇਰੇ ਨਾਲ।
ਨਹੀਂ, ਕੁਛ ਨਹੀਂ ਹੋਇਆ, ਜਾ।
ਐਂ ਕਿਉਂ ਕਰਦੇ ਹੋ ਤੁਸੀਂ? ਮੈਂ ਘਰ 'ਚ ਹੁੰਦੇ ਹੋਏ ਵੀ ਨਾ ਹੋਇਆ ਵਰਗੀ ਆ। ਬਸ ਕੱਲੀ ਨੇਹਾ, ਉਹ ਵੀ ਹਾਂ ਹੂੰ ਕਰਦੀ ਹੈ ਮੇਰੇ ਨਾਲ, ਚੱਜ ਨਾਲ ਬੋਲਦੀ। ਤੁਸੀਂ ਤਾਂ ਜਮੇ ਹੀ ਨਹੀਂ ਬੋਲਦੇ ਮੇਰੇ ਨਾਲ। ਬੋਲੇ ਵੀ ਕੀ, ਮੈਂ ਗਲਤੀ ਏਡੀ ਵੱਡੀ ਕੀਤੀ ਆ।
ਰੱਬਾ, ਸਭ ਕੁਝ ਤਾਂ ਤੂੰ ਸਹੀ ਕਰਤਾ, ਬਸ ਹੁਣ ਮੇਰੇ ਫੌਜੀ ਨੂੰ ਤੂੰ ਮਿਲਾ ਦੇ। ਗਲਤੀ ਕਿਸੇ ਦੀ, ਦੋਸ਼ ਕਿਸੇ ਦਾ ਤੇ ਸਜ਼ਾ ਮੇਰੇ ਫੌਜੀ ਨੂੰ ਮਿਲ ਰਹੀ ਆ। ਉਹਦਾ ਤਾਂ ਕੋਈ ਕਸੂਰ ਹੀ ਨਹੀਂ। ਪਤਾ ਨਹੀਂ ਮੇਰਾ ਫੌਜੀ ਮੇਰੇ ਬਿਨਾਂ ਕਿਵੇਂ ਰਹਿੰਦਾ ਹੋਊਗਾ। ਬਸ ਰੱਬਾ, ਜਿਹੜਾ ਕੁਝ ਹੋਣਾ ਸੀ ਨਾ ਹੋ ਗਿਆ। ਹੁਣ ਤਾਂ ਸਾਰਾ ਕੁਝ ਸਹੀ ਵੀ ਹੋ ਗਿਆ, ਭਾਬੀ ਵੀ ਆਪਦੀ ਗਲਤੀ ਮੰਨ ਗਈ। ਬਸ ਹੁਣ ਤਾਂ ਮੇਰਾ ਫੌਜੀ ਮਿਲਾ ਦੇ ਕਿਸੇ ਵੀ ਤਰੀਕੇ ਨਾਲ। ਮੈਨੂੰ ਮੇਰਾ ਹੁਣ ਪਰਿਵਾਰ ਚਾਹੀਦਾ ਗਾ, ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਮੈਂ ਆਪਦੇ ਪਰਿਵਾਰ ਬਿਨਾਂ ਨਹੀਂ ਰਹਿ ਸਕਦੀ। ਮੇਰੀ ਨਿੰਮੋ ਧੀ ਪਤਾ ਨਹੀਂ ਮੇਰੇ ਬਿਨਾਂ ਕਿਵੇਂ ਦਿਨ ਕੱਟਦੀ ਹੋਊਗੀ।
ਹਾਏ ਰੱਬਾ, ਇਹ ਕੀ ਪਾਪ ਕਰਵਾਤਾ ਮੇਰੇ ਤੋਂ ਇੱਕ ਧੀ ਧਿਆਣੀ ਨਾਲ। ਮੈਂ ਤਾਂ ਇੰਨੀਆਂ ਗਲਤੀਆਂ ਕਰਕੇ ਵੀ ਇਸ ਘਰ ਵਿੱਚ ਆ ਗਈ, ਪਰ ਨੇਹਾ ਦਾ ਕੀ ਕਸੂਰ ਸੀ? ਇਹ ਪਾਪ ਮੈਂ ਕਿੱਥੇ ਭਰੂੰਗੀ? ਬਸ ਨੇਹਾ ਨੂੰ ਉਹਦੇ ਫੌਜੀ ਨਾਲ ਮਿਲਾ ਦੇ। ਮੈਨੂੰ ਪਤਾ ਲੱਗ ਜੇ ਨਾ ਉਹ ਕਿੱਥੇ ਰਹਿੰਦਾ, ਮੈਂ ਖੁਦ ਉਹਦੇ ਕੋਲ ਜਾਊਂਗੀ ਤੇ ਨੇਹਾ ਨੂੰ ਉਹਦੇ ਨਾਲ ਤੋਰੂੰਗੀ। ਇੱਕ ਵਾਰ ਪਤਾ ਲੱਗ ਜੇ ਫੌਜੀ ਦਾ। ਰੱਬਾ, ਮੈਨੂੰ ਮਾਫ ਕਰ ਦੇ।
ਸਿਰ ਤਾਂ ਲੱਗਿਆ ਪਤਾ ਕਿੰਨਾ ਦੁੱਖ ਹੁੰਦਾ ਹੈਗਾ।
ਹਾਂਜੀ।
ਤੂੰ ਉਹਨੂੰ ਉਹਦੇ ਪਰਿਵਾਰ ਤੋਂ ਵਿਛੋੜਤਾ, ਚੰਗਾ ਨਹੀਂ ਕੀਤਾ ਤੂੰ ਇਹ।
ਬਸ ਕਰੋ ਜੀ, ਹੁਣ ਨਹੀਂ ਮੇਰੇ ਤੋਂ ਸਹਿਨ ਹੁੰਦਾ।
ਕੋਈ ਨਾ, ਹਜੇ ਕੀ ਹੋਇਆ, ਹਜੇ ਤਾਂ ਕਰਨਾ ਪੈਣਾ ਤੈਨੂੰ ਸਹਿਣ ਇਹ।
ਮਤਲਬ?
ਮਤਲਬ ਕੀ, ਹਜੇ ਤਾਂ ਅੱਗੇ ਅੱਗੇ ਵੇਖ ਕੀ ਹੁੰਦਾ ਹੈਗਾ।
ਬਸ ਨੇਹਾ, ਚੁੱਪ ਕਰ। ਕੋਈ ਨਾ, ਮੈਂ ਮਿਲਾਉਂ ਤੈਨੂੰ ਫੌਜੀ ਨਾਲ। ਬਸ ਮੈਨੂੰ ਇੱਕ ਵਾਰ ਪਤਾ ਲੱਗ ਜੇ ਵੀ ਉਹ ਆਏ ਕਿੱਥੇ ਨੇਗੇ ਤੇ ਮੈਂ ਲੈ ਕੇ ਆਊਂ ਤੈਨੂੰ ਉਹਨਾਂ ਕੋਲ।
ਵੀਰੇ, ਫੌਜੀ ਤਾਂ ਨਿੰਮੋ ਨੂੰ ਤੇ ਬੇਬੇ ਨੂੰ ਨਾਲ ਲੈ ਕੇ ਚਲਾ ਗਿਆ। ਪਤਾ ਨਹੀਂ ਉਹ ਕਿੱਥੇ ਹੋਊਗਾ, ਕਿਹੜੇ ਹਾਲਾਤ ਹੋਣਗੇ ਉਹਨਾਂ ਦੇ। ਵੀਰੇ, ਮੈਂ ਤਾਂ ਬਾਹਲੀ ਵੱਡੀ ਗਲਤੀ ਕਰਤੀ। ਵੀਰੇ ਬਣ ਕੇ ਮੈਨੂੰ ਉਹਨਾਂ ਕੋਲੇ ਛੱਡਿਆ। ਮੈਂ ਨਹੀਂ ਇੱਥੇ ਰਹਿਣਾ ਹੈਗਾ।
ਕੋਈ ਨਾ, ਮੈਂ ਤੈਨੂੰ ਲੈ ਕੇ ਚੱਲੂੰਗਾ। ਮੈਂ ਗਲਤੀ ਕੀਤੀ ਹੈ ਨਾ, ਤਾਂ ਇਹਦੀ ਮਾਫੀ ਮੈਂ ਹੀ ਮੰਗੂੰਗਾ ਫੌਜੀ ਤੋਂ। ਬਸ ਇੱਕ ਵਾਰ ਮੈਨੂੰ ਪਤਾ ਲੱਗ ਜੇ ਵੀ ਉਹ ਹੈ ਕਿੱਥੇ ਨੇਗੇ।
ਵੀਰੇ, ਉਹ ਮੈਨੂੰ ਮਾਫ ਤਾਂ ਕਰ ਦੇਣਗੇ ਨਾ?
ਕੋਈ ਨਾ, ਕਰ ਦੇਣਗੇ ਉਹ ਮਾਫ। ਮੈਂ ਨਾ, ਇੱਕ ਮੇਰਾ ਦੋਸਤ ਆ ਫੌਜੀ, ਮੈਂ ਉਹਦੇ ਨਾਲ ਗੱਲ ਕੀਤੀ ਸੀਗੀ। ਉਹ ਆਊਗਾ ਹੁਣ ਤੇ ਆਪਾਂ ਉਹਦੇ ਨਾਲ ਗੱਲ ਕਰ ਦਿਆਂਗੇ, ਫਿਰ ਉਹਨਾਂ ਪਤਾ ਕਰਾਂਗੇ ਵੀ ਕਿੱਥੇ ਨੇਗੇ, ਕਿੱਥੇ ਡਿਊਟੀ ਹੈ ਫੌਜੀ ਦੀ।
ਕਦੋਂ ਕੁ ਆਊਗਾ ਵੀਰੇ ਫਿਰ? ਉਹਨਾਂ ਨੂੰ ਪੁੱਛ ਲਓ, ਦੱਸ ਦੇਣ ਜਲਦੀ ਆਪਾਂ ਨੂੰ।
ਬਸ ਉਹ ਆਉਣ ਵਾਲਾ ਹੀ ਹੋਊਗਾ, 15-20 ਮਿੰਟ ਹੋ ਗਏ ਮੇਰੀ ਗੱਲ ਹੋਈ ਨੂੰ।
ਠੀਕ ਹੈ ਵੀਰੇ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਫੌਜੀ ਤੇ ਨਿੰਮੋ ਨਾਲ ਤੈਨੂੰ ਮਿਲਾ ਦੂੰਗਾ।
ਠੀਕ ਹੈ ਵੀਰੇ।
ਚੱਲ ਮੈਂ ਦੇਖਦਾ, ਉਹ ਵੀ ਆਉਣ ਵਾਲਾ ਹੀ ਹੋਊਗਾ। ਠੀਕ ਹੈ, ਤੂੰ ਹੁਣ ਰੋ ਨਾ, ਚੁੱਪ ਕਰ ਜਾ।
ਠੀਕ ਹੈ ਵੀਰੇ। ਬਸ ਰੱਬਾ, ਹੁਣ ਤੂੰ ਨਾ ਮੈਨੂੰ ਮੇਰੇ ਫੌਜੀ ਨਾਲ ਮਿਲਾ ਦੇ। ਹੁਣ ਤਾਂ ਸਾਰਾ ਕੁਝ ਠੀਕ ਹੋ ਗਿਆ। ਹੁਣ ਕਿਉਂ ਗਿਣ ਗਿਣ ਬਦਲੇ ਲਈ ਜਾਣਾ ਮੇਰੇ? ਮੇਰਾ ਤਾਂ ਨਿੰਮੋ ਬਿਨਾਂ ਵੀ ਜੀ ਨਹੀਂ ਲੱਗਦਾ।
ਰੱਬਾ, ਮੈਂ ਇੱਥੋਂ ਕੀ ਕਰਾਤਾ? ਮੈਥੋਂ ਮੇਰੀ ਭੈਣ ਦਾ ਹਾਲ ਦੇਖਿਆ ਨਹੀਂ ਜਾਂਦਾ। ਰੋ ਰੋ ਕੇ ਇਹਨਾਂ ਨੇ ਬੁਰਾ ਹਾਲ ਕਰ ਰੱਖਿਆ। ਮੈਂ ਘਰ ਵਾਲੇ ਦੇ ਪਿੱਛੇ ਲੱਗ ਕੇ ਆਪਦੀ ਭੈਣ ਨੂੰ ਦੁੱਖ ਦਿੱਤੇ।
ਮੰਗੇ।
ਹਾਂ ਬਾਈ।
ਹੋਰ ਕੀ ਹਾਲ ਆ ਮੰਗੇ?
ਠੀਕ ਹੈ, ਵਧੀਆ, ਤੁਸੀਂ ਦੱਸੋ ਬਾਈ?
ਹੋਰ ਠੀਕ ਹੈ?
ਠੀਕ ਹੈ, ਠੀਕ ਹੈ, ਵਧੀਆ। ਹੋਰ?
ਹੋਰ ਪਰਿਵਾਰ ਠੀਕ ਹੈ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ ਘਰੇ ਠੀਕ ਹੈ ਸਾਰੇ?
ਵਧੀਆ ਵਧੀਆ, ਸੈੱਟ ਆ ਜਮਾ।
ਆਜੋ ਫਿਰ ਅੰਦਰ ਬਾਈ, ਕਰਦੇ ਹਾਂ ਗੱਲ।
ਹੋਰ ਮਹਾ ਫੋਨ ਜੇ ਕਰੀ ਜਾਂਦਾ ਸੀ।
ਨਾ ਬਸ ਤੈਨੂੰ ਡਿੱਕੀ ਜਾਂਦਾ ਸੀ ਬਾਈ।
ਚਲੋ।
ਆਜੋ ਬਾਈ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਆ ਨੇਹਾ?
ਹਾਂਜੀ ਵੀਰੇ ਵਧੀਆ।
ਹੋਰ ਬਾਈ ਠੀਕ ਹੈ?
ਵਧੀਆ ਵਧੀਆ ਮੰਗੇ ਬਾਈ, ਤੁਸੀਂ ਦੱਸੋ?
ਠੀਕ ਹੈ, ਵਧੀਆ ਜੀ।
ਤੇ ਹੋਰ ਕਿਵੇਂ ਐਮਰਜੈਂਸੀ 'ਚ ਬੁਲਾਇਆ ਸੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਆਹ ਲਓ ਪਾਣੀ ਪੀ ਲਓ।
ਹੋਰ ਠੀਕ ਹੋ ਜੀ?
ਹਾਂਜੀ ਵਧੀਆ।
ਬਾਈ ਤੈਨੂੰ ਪਤਾ ਵੀ ਸੀਰੀਅਸ ਡਿਊਟੀ ਕਿੱਥੇ ਅੱਜ ਕੱਲ੍ਹ?
ਸੀਰੇ ਦੀ ਡਿਊਟੀ ਤਾਂ ਉੱਥੇ ਹੀ ਸੀਗੀ, ਸਾਡੇ ਨਾਲ ਹੀ ਸੀ। ਵੈਸੇ ਉਹਨਾਂ ਨੇ ਨਾ ਚੇਂਜ ਕਰਵਾ ਲਈ ਸੀਗੀ ਉੱਥੋਂ।
ਅੱਛਾ।
ਹਾਂ।
ਤੇ ਵੀਰੇ
ਤੇ ਪਰ ਕੀ ਗੱਲ ਕੀ ਹੈਗੀ?
ਹੁਣ ਤੁਹਾਨੂੰ ਪਤਾ ਉਹਨਾਂ ਦੀ ਡਿਊਟੀ ਕਿੱਥੇ ਆ?
ਨਹੀਂ ਨੇਹਾ, ਹੈ ਤਾਂ ਖੈਰ ਬਈ।
ਹਾਂਜੀ ਵੀਰੇ ਠੀਕ ਆ, ਬਸ ਤੁਸੀਂ ਐਂ ਦੱਸ ਦਿਓ ਡਿਊਟੀ ਕਿੱਥੇ ਉਹਨਾਂ ਦੀ।
ਉਹਨਾਂ ਐਕਚੁਅਲੀ ਮੈਨੂੰ 10 ਦਿਨ ਪਹਿਲਾਂ ਮਿਲੇ ਸੀਗੇ।
ਅੱਛਾ।
ਤੇ ਨਾਲ ਉਹਨਾਂ ਦੇ ਮਾਤਾ ਜੀ ਸੀਗੇ ਤੇ ਗੁੜੀਆ ਸੀਗੇ, ਤੇ ਜ਼ਿਆਦਾ ਗੱਲ ਨਹੀਂ ਹੋਈ। ਕਹਿੰਦੇ ਵੀ ਨਾ ਵੀ ਉੱਥੋਂ ਬਦਲੀ ਕਰਵਾ ਲਈ ਉਹਨਾਂ ਨੇ।
ਬਦਲੀ ਕਰਾ ਲਈ?
ਹਾਂ ਜੀ। ਤੇ ਪਰ ਗੱਲ ਕੀ ਆ, ਮੈਨੂੰ ਸਿੱਧੀ ਗੱਲ ਦੱਸੋ ਨਾ ਖੁੱਲ੍ਹ ਕੇ ਮੰਗੇ।
ਗੱਲ ਤਾਂ ਬਾਈ ਕੁਛ ਨਹੀਂ ਹੈਗੀ, ਬਸ ਉਹ ਨੇਹਾ ਨੂੰ ਲੈਣ ਆਇਆ ਸੀਗਾ, ਮੈਥੋਂ ਮਾੜਾ ਮੋਟਾ ਜਿਹਾ ਬੋਲਿਆ ਗਿਆ, ਮੈਂ ਨੇਹਾ ਨੂੰ ਭੇਜਿਆ ਨਹੀਂ ਉਹਦੇ ਨਾਲ।
ਅੱਛਾ। ਮੰਗੇ, ਐਡੀ ਗੱਲ ਹੋ ਗਈ ਸੀ ਬਾਈ, ਮੈਨੂੰ ਤਾਂ ਦੱਸਣਾ ਸੀ ਯਾਰ। ਮੇਰੇ ਨਾਲ ਸੀਗਾ ਉਹ, ਮੈਂ ਉਹਨੂੰ ਮਨਾ ਲੈਂਦਾ, ਕੀ ਗੱਲ ਸੀ ਉਹਨੂੰ ਸਮਝਾ ਦਿੰਦੇ ਆਪਾਂ।
ਬਸ ਬਾਈ ਗਲਤੀ ਤਾਂ ਸਾਡੀ ਸੀਗੀ ਨਾ, ਕੀ ਦੱਸਦੇ ਤੈਨੂੰ।
ਵੀਰੇ ਤੁਸੀਂ ਹੁਣ ਐਂ ਪਤਾ ਨਹੀਂ ਕਰ ਸਕਦੇ ਵੀ ਉਹ ਹੈ ਕਿੱਥੇ ਨੇ?
ਦੇਖੋ ਜੀ, ਜਦੋਂ ਮੈਨੂੰ ਪਤਾ ਲੱਗ ਗਿਆ ਗੱਲ ਦਾ, ਹੁਣ ਤਾਂ ਮੈਂ ਸਾਰਾ ਕੁਝ ਪਤਾ ਕਰ ਲੂੰਗਾ। ਦੇਖੋ, 5-7 ਦਿਨਾਂ ਤੱਕ ਮੈਂ ਚਲਾ ਜਾਣਾ ਗਾ ਅਤੇ ਜਾ ਕੇ ਪਹਿਲਾਂ ਮੈਂ ਸਾਹਿਬ ਨੂੰ ਮਿਲੂ ਉਹਦੇ ਨੂੰ ਅਤੇ ਵੀ ਉਹਨਾਂ ਦੀ ਯੂਨਿਟ ਕਿੱਥੇ ਹੈਗੀ, ਅਤੇ ਗੱਲਬਾਤ ਕਰਕੇ ਸਾਰੀ ਮੈਂ ਪਤਾ ਕਰਕੇ ਤੁਹਾਡੀ ਮਦਦ ਜ਼ਰੂਰ ਕਰੂੰਗਾ।
ਵੀਰੇ ਮੇਰਾ ਨਾ ਮੇਰੀ ਨਿੰਮੋ ਧੀ ਬਿਨਾਂ ਜੀ ਨਹੀਂ ਲੱਗਦਾ, ਹੱਥ ਬੰਨ੍ਹ ਕੇ ਬੇਨਤੀ ਹੋਈ ਆ, ਤੁਸੀਂ ਉਹਨਾਂ ਦਾ ਪਤਾ ਕਰ ਦਿਓ।
ਕੋਈ ਗੱਲ ਨਹੀਂ ਭੈਣੇ, ਮੈਂ ਜ਼ਰੂਰ ਮਦਦ ਕਰੂੰ ਤੁਹਾਡੀ। ਇਹ ਕੰਮ ਮੇਰੇ 'ਤੇ ਛੱਡ ਦਿਓ।
ਠੀਕ ਹੈ ਵੀਰੇ।
ਮੰਗੇ, ਹੁਣ ਨਾ ਫਿਕਰ ਕਰ ਬਾਈ। ਜੇ ਤੂੰ ਉਦੋਂ ਦੱਸਿਆ ਹੁੰਦਾ ਨਾ ਤਾਂ ਗੱਲ ਆਪਾਂ ਜ਼ਿਆਦਾ ਵਧਣ ਨਹੀਂ ਦਿੰਦੇ ਸੀ।
ਠੀਕ ਹੈ ਬਾਈ, ਚੱਲ ਤੂੰ ਪਤਾ ਕਰਕੇ ਸਾਨੂੰ ਦੱਸੀ।
ਹਾਂ। ਅਤੇ ਬਾਕੀ ਜਦੋਂ ਵੀ ਜਾਊਂਗਾ ਨਾ, ਪਹਿਲਾ ਕੰਮ ਮੈਂ ਇਹੀ ਕਰਨਾ। ਠੀਕ ਹੈ ਜੀ।
ਠੀਕ ਹੈ।
ਠੀਕ ਹੈ ਬਾਈ।
ਚੱਲ ਕੋਈ ਨਾ ਨੇਹਾ, ਫਿਕਰ ਨਾ ਕਰ ਭੈਣੇ।
ਬਹਿ ਜਾਓ ਬਾਈ, ਚਾਹ ਪੀ ਕੇ ਜਾਓ।
ਬਸ ਬਸ, ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਆ ਕੀ ਵੀਰੇ, ਇਹ ਤਾਂ ਕੋਈ ਰਸਤਾ ਹੀ ਨਹੀਂ ਮਿਲਿਆ ਆਪਾਂ ਨੂੰ। ਮੈਨੂੰ ਤਾਂ ਇਹ ਸੀ ਚੱਲ ਇਹ ਵੀਰ ਆਊਗਾ ਤਾਂ ਕੋਈ ਰਸਤਾ ਤਾਂ ਖੁੱਲੂਗਾ ਹੀ, ਇਹ ਤਾਂ ਕੋਈ ਗੱਲ ਹੀ ਨਹੀਂ ਬਣੀ।
ਨੇਹਾ, ਤੂੰ ਐਵੇਂ ਫਿਕਰ ਨਾ ਕਰ, ਕੋਈ ਨਾ ਪਤਾ ਲੱਗ ਜੂਗਾ ਫੌਜੀ ਦਾ।
ਉਹ ਬਸ ਤੂੰ ਤਾਂ ਚੁੱਪ ਹੀ ਕਰ ਜਾ, ਸਾਰਾ ਕੁਝ ਤੇਰੇ ਕਰਕੇ ਹੋਇਆਗਾ। ਫੌਜੀ ਨੂੰ ਮਿਲਣ ਦਾ ਕੋਈ ਰਾਹ ਨਹੀਂ ਰਿਹਾ।
ਉਹ ਕੋਈ ਨਹੀਂ ਵੀਰੇ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਹੀ ਗਿਆ, ਹੁਣ ਤੁਸੀਂ ਭਾਬੀ ਨੂੰ ਨਾ ਬੋਲੋ।
ਨਹੀਂ ਨੇਹਾ, ਤੂੰ ਚੁੱਪ ਹੀ ਕਰ ਜਾ ਹੁਣ, ਸਾਰਾ ਕੁਛ ਨਾ ਇਹਨੇ ਕੀਤਾ ਗਾ।
ਵੀਰੇ, ਭਾਬੀ ਨੂੰ ਕਹਿਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਜੇ ਫੌਜੀ ਨੂੰ ਮਿਲਣ ਦਾ ਰਾਹ ਹੋਇਆ ਨਾ, ਤਾਂ ਉਹ ਮੈਨੂੰ ਮਿਲ ਹੀ ਜਾਊਗਾ।
ਨੇਹਾ, ਤੂੰ ਬਾਹਲਾ ਸੋਚ ਨਾ, ਤੈਨੂੰ ਵੀ ਪਤਾ ਤੇਰੇ ਕਿਹੋ ਜਿਹੀ ਹਾਲਤ ਹੈ। ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲਿਆਉਣੀ ਹੈ, ਠੀਕ ਹੈ ਨਾ? ਹੁਣ ਐਵੇਂ ਰੋਈ ਨਾ ਜਾ।
ਕੋਈ ਨਹੀਂ ਭਾਬੀ।
ਹਾਂ, ਚੁੱਪ ਹੋ ਜਾ।
ਰੱਬਾ, ਇੱਕ ਤਾਂ ਰਾਹ ਮਿਲਿਆ ਸੀ। ਮੈਨੂੰ ਤਾਂ ਐਂ ਸੀ ਚੱਲ ਇਹ ਵੀਰਾ ਆਊਗਾ, ਮੈਨੂੰ ਕਿਸੇ ਰਾਹ ਤੇ ਪਾ ਕੇ ਜਾਊਗਾ, ਪਰ ਇਹ ਤਾਂ ਕੁਝ ਹੋਰ ਹੀ ਕਰਾਤਾ ਤੂੰ। ਹੁਣ ਮੈਨੂੰ ਕਿਵੇਂ ਪਤਾ ਲੱਗੂਗਾ ਕਿ ਫੌਜੀ ਤੇ ਮੇਰੀ ਨਿੰਮੋ ਧੀ ਕਿੱਥੇ ਨੇ? ਮੇਰੀ ਬੇਬੇ ਪਤਾ ਨਹੀਂ ਕਿੱਥੇ ਰੁਲਦੀ ਫਿਰਦੀ ਹੋਊਗੀ। ਰੱਬਾ, ਕਿਸੇ ਰਾਹ ਤੇ ਤਾਂ ਪਾ ਦੇ ਮੈਨੂੰ।
ਨੇਹਾ, ਕੀ ਸੋਚੀ ਜਾਂਦੀ ਆ?
ਕੁਛ ਨਹੀਂ ਭਾਬੀ, ਅਜੀਬ ਜੀ ਗੱਲ ਹੈ ਹਨਾ, ਰੱਬ ਵੀ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੁੰਦਾ ਹੈ। ਤੈਨੂੰ ਯਾਦ ਹੈ ਭਾਬੀ, ਕਿਸੇ ਟਾਈਮ ਤੂੰ ਮੈਨੂੰ ਕਹਿੰਦੀ ਹੁੰਦੀ ਸੀ ਕਿ ਨੇਹਾ, ਤੈਨੂੰ ਤਾਂ ਮੈਂ ਨੌਕਰਾਣੀ ਬਣਾ ਕੇ ਰੱਖੂੰਗੀ, ਤੇ ਤੂੰ ਮੈਨੂੰ ਜਵਾਕ ਹੋਣ ਦਾ ਬਹਾਨਾ ਵੀ ਲਾਇਆ ਸੀ। ਤੇ ਦੇਖ, ਸਭ ਕੁਝ ਉਲਟ ਹੋ ਗਿਆ, ਬਾਜ਼ੀ ਹੀ ਪਲਟ ਗਈ, ਜਵਾਕ ਮੇਰੇ ਹੋਣ ਵਾਲਾ ਹੈ। ਤੇ ਜਿਹੜਾ ਕੰਮ ਤੂੰ ਮੇਰੇ ਤੋਂ ਕਰਾਉਣਾ ਚਾਹੁੰਦੀ ਸੀ, ਉਹ ਤੂੰ ਆਪ ਹੀ ਕਰੀ ਜਾਂਦੀ ਆ। ਨਾ ਨਾ ਭਾਬੀ, ਇਹ ਨਾ ਸਮਝੀ ਕਿ ਮੈਂ ਤੈਨੂੰ ਨੌਕਰਾਣੀ ਕਹਿ ਰਹੀ ਹਾਂ। ਮੈਂ ਤਾਂ ਸਿਰਫ ਤੈਨੂੰ ਸਮਝਾ ਰਹੀ ਹਾਂ ਕਿ ਸਮਾਂ ਬਦਲਦਿਆਂ ਦਾ ਪਤਾ ਨਹੀਂ ਲੱਗਦਾ। ਤੇ ਨਾਲੇ ਕੋਈ ਨਹੀਂ, ਬਸ ਮੇਰਾ ਬੱਚਾ ਹੋ ਜਾਣ ਦੇ, ਮੈਂ ਤਾਂ ਇੱਥੋਂ ਆਪ ਹੀ ਚਲੀ ਜਾਊਂਗੀ ਹਮੇਸ਼ਾ ਲਈ। ਤੇ ਫਿਰ ਮੈਂ ਆਪਦਾ ਸਹੁਰਾ ਪਰਿਵਾਰ ਛੱਡ ਕੇ ਨਾ ਕਦੇ ਵੀ ਨਹੀਂ ਆਉਂਦੀ।
ਕਮਲੀਏ, ਐਵੇਂ ਹੀ ਸੋਚੀ ਜਾਂਦੀ ਨਾ ਕੁਛ। ਲੈ ਫੜ, ਅੰਗੂਰ ਖਾ ਲਾ, ਐਵੇਂ ਨਾ ਸੋਚਿਆ ਕਰ।
ਲੈ, ਫੋਨ ਕਰਕੇ ਪੁੱਛਾਂ ਕੁੜੀ ਜੀ ਨੂੰ, ਉਸੇ ਨਾ ਕੋਈ ਚੰਦ ਚੜਾ ਰੱਖਿਆ ਹੋਵੇ, ਸਾਰਾ ਦਿਨ ਟੈਨਸ਼ਨ ਹੀ ਰਹਿੰਦੀ ਆ ਉਹਦੀ। ਚੱਕੂਗੀ ਵੀ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ ਸੀਰਤ?
ਹਾਂਜੀ ਮੰਮੀ, ਵਧੀਆ, ਤੁਸੀਂ ਦੱਸੋ ਠੀਕ ਹੋ?
ਮੈਂ ਤਾਂ ਠੀਕ ਹਾਂ, ਮੈਨੂੰ ਤਾਂ ਕੀ ਹੋਇਆ, ਪਰ ਤੈਨੂੰ ਹੀ ਪੁੱਛਦੀ ਸੀ, ਮੈਂ ਕਿਹਾ ਕੀ ਆ ਕੋਈ ਹੋਰ ਹੀ ਨਾ ਚੰਦ ਚੜਾ ਰੱਖਿਆ ਹੋਵੇ, ਦਿਨ ਰਾਤ ਟੈਨਸ਼ਨ।
ਨਾ ਨਾ ਬੇਬੇ, ਨਹੀਂ ਮੰਮੀ, ਹੁਣ ਤੂੰ ਕੋਈ ਫਿਕਰ ਨਾ ਕਰ, ਹੁਣ ਤਾਂ ਮੈਂ ਤੇਰੀ ਧੀ ਬਣ ਕੇ ਦਿਖਾਉਂਗੀ। ਜਿਹੜੀਆਂ ਗਲਤੀਆਂ ਪਹਿਲਾਂ ਕਰਦੀ ਆਂ, ਹੁਣ ਮੈਂ ਉਹ ਗਲਤੀਆਂ ਬਾਰ-ਬਾਰ ਨਹੀਂ ਕਰਦੀ।
ਚੱਲ ਸ਼ੁਕਰ ਹੈ ਜੇ ਤੇਰੇ ਵੀ ਕੋਈ ਅਕਲ ਟਿਕਾਣੇ ਆਊਗੀ। ਤੇ ਹੋਰ ਮੰਗਾ ਤੇ ਨੇਹਾ ਠੀਕ ਨੇ?
ਹਾਂਜੀ ਮੰਮੀ, ਵਧੀਆ ਨੇ।
ਅੱਛਾ, ਚਲੋ ਠੀਕ ਹੈ, ਧਿਆਨ ਰੱਖੀ ਮੰਗੇ ਦਾ ਨਾਲੇ ਨੇਹਾ ਦਾ।
ਹਾਂ ਮੰਮੀ, ਹੁਣ ਤਾਂ ਮੈਂ ਪੂਰਾ ਧਿਆਨ ਰੱਖਦੀ ਹਾਂ ਇਹਨਾਂ ਦਾ।
ਅੱਛਾ, ਚਲ ਊਂ ਤਾਂ ਠੀਕ ਰਹਿੰਦੀ ਆ, ਦਵਾਈ ਬੂਟੀ ਉਹਨੂੰ ਟਾਈਮ ਨਾਲ ਦੇ ਦਿਆ ਕਰ ਨੇਹਾ ਨੂੰ।
ਹਾਂਜੀ ਮੰਮੀ, ਦੇ ਦਾਂਗੀ ਇੰਨੇ ਟਾਈਮ ਨਾਲ ਦਵਾਈ ਬੂਟੀ।
ਨਾਲੇ ਖਾਣ ਪੀਣ ਨੂੰ ਕੋਈ ਜਿਹੜਾ ਕੁਛ ਮੰਗੇ ਉਹੀ ਬਣਾ ਕੇ ਦਿਆ ਕਰ ਉਹਨੂੰ।
ਠੀਕ ਹੈ ਮੰਮੀ।
ਠੀਕ ਹੈ।
ਆਉਂਗੀ ਮੈਂ ਤੁਹਾਨੂੰ ਮਿਲਣ।
ਮੈਨੂੰ ਮਿਲਣ ਕੀ ਕਰਨ ਆਵੇਂਗੀ ਤੂੰ ਇੱਥੇ? ਨਾਲੇ ਧੀਆਂ ਤਾਂ ਆਪਦੇ ਘਰੇ ਹੀ ਚੰਗੀਆਂ ਹੁੰਦੀਆਂ ਨੇ, ਤੂੰ ਆਪਦਾ ਘਰ ਸੰਭਾਲ।
ਮੰਮੀ, ਮੈਂ ਤਾਂ ਆਪਦੇ ਘਰੇ ਹੀ ਆ, ਨਾਲੇ ਮੈਂ ਤਾਂ ਹੁਣ ਇੱਥੇ ਹੀ ਰਹਿਣਾ। ਮੈਂ ਤਾਂ ਤੁਹਾਨੂੰ ਵੈਸੇ ਕਹਿੰਦੀ ਸੀ, ਜੇ ਵੀ ਮੈਂ ਆਉਣਾ ਵੀ ਹੋਇਆ, ਕੋਈ ਨਾ, ਮੈਂ ਮੰਗੇ ਨਾਲ ਆ ਜਾਊਂਗੀ ਤੁਹਾਨੂੰ ਮਿਲਣ।
ਚੱਲ ਜਦੋਂ ਮੰਗਾ ਕਹੂਗਾ ਤਾਂ ਆ ਜੀ, ਨਹੀਂ ਬਸ ਇੱਥੇ ਆਪਦਾ ਧਿਆਨ ਰੱਖ, ਆਪਦਾ ਘਰ ਸਾਂਭ, ਨਾਲੇ ਇਹਨਾਂ ਨੂੰ ਜਵਾਕਾਂ ਨੂੰ ਕੁੜੀ ਨੂੰ ਸਾਂਭ ਲਈ ਸਮਾਰ ਕੇ।
ਬੇਬੇ, ਫਿਕਰ ਨਾ ਕਰ, ਹੁਣ ਤੂੰ ਮੰਗਾ ਤੇ ਨੇਹਾ ਦਾ ਮੈਂ ਪੂਰਾ ਧਿਆਨ ਰੱਖੂੰਗੀ, ਨਾਲੇ ਨੇਹਾ ਦੀ ਤਾਂ ਮੈਂ ਸੇਵਾ ਕਰਦੀ ਰਹੂੰਗੀ ਤੇ ਇੱਕ ਦਿਨ ਇਹ ਵੀ ਮਾਣ ਕਰੂਗੀ ਜੇ ਭਾਬੀ ਹੋਵੇ ਤਾਂ ਸੀਰਤ ਭਾਬੀ ਵਰਗੀ।
ਚਲੋ ਠੀਕ ਹੈ, ਜੇ ਤੇਰੀ ਵੀ ਅਕਲ ਟਿਕਾਣੇ ਆਈ, ਮੇਰੀ ਵੀ ਕੋਈ ਜਾਨ ਸੌਖੀ ਨਿਕਲ ਜੂਗੀ, ਕੋਈ 4 ਸਾਲ ਸੌਖੇ ਨਿਕਲ ਜਾਣਗੇ।
ਕੋਈ ਨਾ ਬੇਬੇ, ਜਿਹੜੇ ਲਾਂਭੇ ਆਉਣੇ ਸੀ ਤੈਨੂੰ ਪਹਿਲਾਂ ਆ ਗਏ, ਹੁਣ ਕੋਈ ਲਾਂਭਾ ਨਹੀਂ ਆਉਣ ਦਿੰਦੀ। ਤੂੰ ਵੀ ਮਾਣ ਕਰੇਂਗੀ ਆਪਦੀ ਧੀ ਤੇ।
ਚੱਲ ਸ਼ੁਕਰ ਹੈ ਵਾਹਿਗੁਰੂ ਦਾ।
ਬੇਬੇ, ਤੂੰ ਐਵੇਂ ਨਾ ਮੇਰਾ ਫਿਕਰ ਕਰੀ ਜਾਇਆ ਕਰ, ਤੂੰ ਆਪਦਾ ਧਿਆਨ ਰੱਖ।
ਮੇਰਾ ਤਾਂ ਧਿਆਨ ਹੀ ਹੈ, ਪਰ ਤੂੰ
ਤੇ ਹੂੰ ਹੂੰ
ਆਪਦੇ ਘਰੇ ਠੀਕ ਠਾਕ ਰਹਿ, ਤੂੰ ਉਹਨਾਂ ਦਾ ਧਿਆਨ ਰੱਖੀ ਮੰਗੇ ਹੋਰਾਂ ਦਾ ਬਸ। ਮੇਰੇ ਹਾਂ ਬਸ ਮੇਰੇ ਤਾਂ ਇਹੀ ਜਾਨ ਸੌਖੀ।
ਠੀਕ ਹੈ ਮੰਮੀ। ਤੇ ਟਾਈਮ ਨਾਲ ਦਵਾਈ ਬੂਟੀ ਲਈ ਜਾਈਓ।
ਮੈਂ ਤਾਂ ਦਵਾਈ ਲਈ ਜਾਂਦੀ ਹਾਂ, ਬਸ ਮੇਰੇ ਤਾਂ ਜੇ ਤੇਰੇ ਕਨੀਓ ਕੋਈ ਸੁੱਖ ਦਾ ਸਾਹ ਆਊਗਾ ਫੇਰ ਹੀ ਕੋਈ 4 ਸਾਲ ਸੌਖੇ ਲੰਘਣਗੇ।
ਠੀਕ ਹੈ। ਠੀਕ ਹੈ ਬੇਬੇ।
ਠੀਕ ਹੈ, ਚੰਗਾ ਕੱਟਦੀ ਹਾਂ ਮੈਂ।
ਚੰਗਾ।
ਚੱਲ ਸ਼ੁਕਰ ਹੈ ਪਰਮਾਤਮਾ ਦਾ ਜੇ ਉਹਦੀ ਵੀ ਅਕਲ ਟਿਕਾਣੇ ਆਈ ਹੈ, ਕੋਈ ਸੌਖੇ ਸਾਹ ਲੰਘ ਜਾਣਗੇ 4 ਸਾਲ। ਆਹੀ ਤਾਂ ਧੀਆਂ ਦਾ ਦੁੱਖ ਹੁੰਦਾ, ਹੋਰ ਕਿਹੜਾ ਧੀਆਂ ਸੁੱਤੀਆਂ ਉੱਠ ਕੇ ਖਾਂਦੀਆਂ ਨੇ, ਉਲਾਂਭਿਆਂ ਤੇ ਡਰ ਲੱਗਦਾ ਧੀਆਂ ਦਾ।
ਆਹ ਕਿਹਦਾ ਫੋਨ ਆ ਗਿਆ? ਹੈਲੋ, ਹੈਲੋ, ਹਾਂ ਹਾਂ ਹਾਂ, ਮੈਨੂੰ ਸੁਣ ਰਿਹਾ, ਕੌਣ? ਹਾਂਜੀ ਹਾਂਜੀ, ਮੈਨੂੰ ਆਵਾਜ਼ ਆ ਰਹੀ ਹੈ, ਬੋਲੋ ਵੀ ਤਾਂ ਸਹੀ। ਹਾਂ ਹਾਂ, ਮੈਂ ਨੇਹਾ ਹੀ ਬੋਲ ਰਹੀ ਹਾਂ। ਹੈਲੋ, ਹੈਲੋ, ਲੈ ਦੱਸ, ਫੋਨ ਹੀ ਕੱਟਤਾ। ਮੇਰਾ ਨਾਮ ਸੁਣ ਕੇ ਤਾਂ ਨਹੀਂ ਕੱਟਤਾ? ਫੇਰ ਆ ਗਿਆ। ਹੈਲੋ, ਹਾਂਜੀ ਹਾਂਜੀ, ਮੈਨੂੰ ਸੁਣ ਰਿਹਾ। ਸਿਰੇ ਦੇ ਘਰੋਂ? ਹੈਲੋ, ਤੁਸੀਂ ਸਾਈਡ ਤੇ ਹੋ ਕੇ ਗੱਲ ਕਰ ਲਓ ਪਲੀਜ਼। ਹੈਲੋ, ਫੇਰ ਕੱਟਤਾ। ਵੀਰੇ, ਵੀਰੇ,
ਆਹ ਤਾਂ ਵਧੀਆ ਕੀਤਾ ਜੀ ਤੁਸੀਂ ਪਾਣੀ ਛਿੜਕਤਾ, ਹੁਣ ਮਿੱਟੀ ਨਹੀਂ ਉੱਡਣੀ।
ਵੀਰੇ, ਵੀਰੇ,
ਹੋਰ ਬਾਹਲੀ ਸੀ ਰੇਤਾ।
ਨੇਹਾ, ਧਿਆਨ ਨਾਲ, ਕੀ ਹੋ ਗਿਆ?
ਵੀਰੇ, ਆ ਫੋਨ ਆਇਆ ਸੀ, ਕਹਿੰਦੇ ਸਿਰੇ ਦੇ ਘਰੋਂ ਬੋਲਦੇ ਆ। ਮੁੜ ਕੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ ਹੈਗੀ। ਫੋਨ ਲਾ ਕੇ ਪੁੱਛੀ ਵੀਰੇ।
ਉਹ ਕੋਈ ਨਾ, ਤੂੰ ਆਰਾਮ ਨਾਲ ਤਾਂ ਗੱਲ ਕਰ ਲਾ।
ਵੀਰੇ, ਤੂੰ ਪਤਾ ਕਰ ਉਹ ਨੰਬਰ ਕਿੱਥੋਂ, ਕਿਵੇਂ, ਕਿਹਨੇ ਲਾਇਆ ਫੋਨ ਮੈਨੂੰ?
ਚੱਲ ਮੈਂ ਦੇਖਦਾ ਲਾ ਕੇ।
ਫਿਰ ਤਾਂ ਚੁੱਪ ਕਰ, ਰੋਣਾ।
ਭਾਬੀ, ਮੇਰਾ ਫੌਜੀ ਠੀਕ ਤਾਂ ਹੋਊਗਾ ਨਾ?
ਕੋਈ ਨਾ, ਠੀਕ ਹੋਊਗਾ।
ਇਹ ਤਾਂ ਬੰਦ ਆਈ ਜਾਂਦਾ ਨੇ। ਹਾਂ,
ਹਾਏ, ਇਹ ਕਿਵੇਂ ਹੋ ਸਕਦਾ ਹੈਗਾ? ਹੁਣ ਤਾਂ ਮੈਨੂੰ ਫੋਨ ਲਾਇਆ ਸੀਗਾ।
ਚੁੱਪ ਕਰ ਨੇਹਾ, ਰੋਣਾ।
ਚੱਲ ਕੋਈ ਨਾ, ਤੂੰ ਚੁੱਪ ਕਰ। ਆ ਲੈ,
ਵੀਰੇ, ਤੂੰ ਪਤਾ ਕਰਕੇ ਆ, ਕਿਹਨੇ ਲਾਇਆ ਸੀ ਮੈਨੂੰ ਫੋਨ?
ਚੱਲ ਮੈਂ ਨੰਬਰ ਦਿਖਾ ਲੈਣਾ ਕਿਸੇ ਨੂੰ।
ਆਓ ਵੀਰੇ।
ਤੁਸੀਂ ਆਪਦੇ ਨੰਬਰ ਤੇ ਲਾ ਕੇ ਦੇਖ ਲਓ ਨਾ।
ਚੱਲ ਮੈਂ ਚੈੱਕ ਹੀ ਕਰਾ ਲੈਣਾ ਕਿਹਦਾ ਨੰਬਰ ਹੈਗਾ।
ਠੀਕ ਹੈ ਜੀ, ਕਰਵਾ ਲਿਓ ਫਿਰ ਛੇਤੀ। ਕੋਈ ਨਾ ਨੇਹਾ, ਚੁੱਪ ਕਰ, ਰੋਣਾ, ਆ ਜਾ ਅੰਦਰ।
ਭਾਬੀ, ਕਿਤੇ ਮੇਰੇ ਫੌਜੀ ਨੂੰ ਤਾਂ ਨਹੀਂ ਕੁਝ ਹੋ ਗਿਆ?
ਕੁਛ ਨਹੀਂ ਹੁੰਦਾ ਤੇਰੇ ਫੌਜੀ ਨੂੰ, ਚੁੱਪ ਕਰ ਤੂੰ ਕਮਲੀ, ਐਵੇਂ ਨਾ ਰੋਇਆ ਕਰ ਗੱਲ ਗੱਲ ਤੇ। ਕੁਛ ਨਹੀਂ ਹੁੰਦਾ ਸੀਰੇ ਨੂੰ, ਚੱਲ ਅੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਹੋਵੋਗੇ ਘੈਂਟ ਤੇ Peke ਹੁੰਦੇ ਮਾਵਾਂ ਨਾਲ ਦਾ ਤੁਸੀਂ ਪਾਰਟ ਦੇਖ ਚੁੱਕੇ ਹੋ। ਪਹਿਲਾਂ ਵਾਲੇ ਪਾਰਟਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਮੀਦ ਤੋਂ ਵੀ ਜ਼ਿਆਦਾ, ਤੇ ਹੁਣ ਵੀ ਸਾਨੂੰ ਇਹੋ ਉਮੀਦ ਹੈ ਕਿ ਤੁਸੀਂ ਇਸ ਪਾਰਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਵੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਕਿਹਦੀ ਐਕਟਿੰਗ ਜ਼ਿਆਦਾ ਸੋਹਣੀ ਲੱਗਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜੋ ਨਵੇਂ-ਨਵੇਂ ਪਾਰਟ ਅਸੀਂ ਤਿਆਰ ਕਰ ਰਹੇ ਹਾਂ ਉਹ ਤੁਸੀਂ ਪਹਿਲਾਂ ਹੀ ਦੇਖ ਸਕੋ। Thank you so much.